ਜਿੰਨਾਂ ਨੂੰ ਵੀ ਪੁਰਾਣੇ ਤੋਂ ਪੁਰਾਣਾ ਕਈ ਸਾਲਾਂ ਬਵਾਸੀਰ ਹੈ ਜੀ, ਕਈ ਵਾਰੀ ਤਾਂ ਇੰਨੀ ਤਕਲੀਫ ਹੁੰਦੀ ਹੈ, ਜਾਂ ਮਰੀਜ਼ ਜਾਣਦਾ ਜਾਂ ਰੱਬ ਜਾਣਦਾ, ਤਾਂ ਤੁਸੀਂ ਆਹ ਇੱਕ ਚੀਜ਼ ਦੀ ਭਸਮ ਤਿਆਰ ਕਰ ਲਓ ਜੀ, ਜਿਹੜੀ ਤੁਹਾਡੀ ਬਵਾਸੀਰ ਹੈ ਤੀਜੇ ਦਿਨ ਮੋੜ ਪੈਣਾ ਸ਼ੁਰੂ ਹੋ ਜੂਗਾ ਜੀ। ਤੁਸੀਂ ਕਰਨਾ ਕੀ ਜੀ, ਇੱਕ ਖੋਪੇ ਦਾ ਗੁੱਟ ਲੈਣਾ ਨਾਰੀਅਲ, ਇਹਦਾ ਜਿਹੜਾ ਉਤਲਾ ਛਿਲਕਾ ਹੁੰਦਾ ਜੀ ਸਾਰਾ ਤੁਸੀਂ ਚੰਗੇ ਤਰੀਕੇ ਦੇ ਨਾਲ ਤਾਰ ਲਿਓ। ਉਦੋਂ ਬਾਅਦ ਇਹਨੂੰ ਛਿੱਦਾ ਕਰ ਲਿਓ ਚੰਗੇ ਤਰੀਕੇ ਨਾਲ ਜਿੱਥੋਂ ਮੋਟਾ ਹੋਊਗਾ ਇਹ। ਉਦੋਂ ਬਾਅਦ ਤੁਸੀਂ ਇਹਨੂੰ ਕਿਸੇ ਕੜਾਈਏ ਦੇ ਵਿੱਚ ਪਾ ਲਿਓ ਜੀ। ਉਦੋਂ ਬਾਅਦ ਅੱਗ ਮਚਾ ਲਿਓ ਇਹਨੂੰ। ਜਦੋਂ ਤੁਸੀਂ ਇਹਨੂੰ ਸੇਕੋਗੇ, ਐਟੋਮੈਟਿਕ ਇਹਨੂੰ ਜੀ ਅੱਗ ਪੈ ਜੂਗੀ। ਅੱਗ ਪੈਣ ਤੋਂ ਬਾਅਦ ਜੀ ਤੁਸੀਂ ਇਹਨੂੰ ਚੰਗੇ ਤਰ੍ਹਾਂ ਤਰੀਕੇ ਦੇ ਨਾਲ ਮਚਾਉਣਾ ਹੈਗਾ, ਇਹਦੀ ਮਤਲਬ ਭਸਮ ਤਿਆਰ ਕਰ ਲਿਓ। ਜਦੋਂ ਇਹਦੀ ਭਸਮ ਤਿਆਰ ਹੋਊਗੀ ਜੀ, ਇਹਨੂੰ ਚੰਗੇ ਤਰੀਕੇ ਦੇ ਨਾਲ ਠੰਡਾ ਕਰ ਲਿਓ ਜੀ। ਠੰਡਾ ਕਰਨ ਤੋਂ ਬਾਅਦ ਤੁਸੀਂ ਕਰਨਾ ਕੀ ਜੀ, ਇੱਕ ਸੋਟਾ ਲੈ ਲਿਓ। ਸੋਟੇ ਦੇ ਨਾਲ ਤੁਸੀਂ ਇਹਨੂੰ ਚੰਗੇ ਤਰੀਕੇ ਦੇ ਨਾਲ ਬਰੀਕ ਰਗੜ ਕੇ ਜੀ ਇਹਦਾ ਕਾਪੜ ਛਾਣ ਕਰਕੇ ਰੱਖ ਲਿਓ ਤੁਸੀਂ ਜੀ। ਜਦੋਂ ਕਾਪੜ ਛਾਣ ਕਰ ਲਿਆ, ਜਾਂ ਤਾਂ ਕਿਸੇ ਭਾਂਡੇ 'ਚ ਕੱਢ ਲਿਓ ਜਾਂ ਕਿਸੇ ਕੰਚ ਦੀ ਜਾਰ 'ਚ ਪਾ ਕੇ ਰੱਖ ਲਓ ਇਹਨੂੰ ਤੁਸੀਂ। ਇਹ ਲੈਣੀ ਕਿਵੇਂ ਹੈ, ਵਰਤਣੀ ਕਿਵੇਂ ਹੈ? ਇਹ ਤੁਸੀਂ ਗਾਂ ਦਾ ਦੁੱਧ ਲੈਣਾ ਜੀ ਇੱਕ ਗਲਾਸ, ਉਹਦੇ ਵਿੱਚ ਇੱਕ ਚਮਚਾ ਪਾ ਕੇ ਤੁਸੀਂ ਸਵੇਰੇ ਖਾਲੀ ਪੇਟ ਪੀਣਾ ਜੀ। ਇਹ ਜਿਹੜੀ ਤੁਹਾਡੀ ਬਵਾਸੀਰ ਦੀ ਦਿੱਕਤ ਹੈ, ਤੀਜੇ ਦਿਨ ਆਰਾਮ ਆਉਣਾ ਸ਼ੁਰੂ ਹੋ ਜਾਊ ਜੀ। ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਇਹ ਕੰਮ ਆ ਜੇ ਜੀ।